ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹ ਸੌ ਚੌਵੀ ਦੀਆਂ ਇਲੈਕਸ਼ਨਾਂ ਦੀ ਕੰਪੇਨ ਆਲਮੋਸਟ ਦੋ ਦਿਨ ਪਹਿਲਾਂ ਹੋਏ ਨੇ, ਦੋ ਦਿਨ ਬਾਅਦ ਖਤਮ ਹੋ ਜਾਣਾ ਹੈ ਕੰਪੇਨ ਦਾ ਪੀਰੀਅਡ। ਉਸ ਤੋਂ ਬਾਅਦ ਵੋਟਾਂ ਪੈਣਗੀਆਂ ਤੇ ਚਾਰ ਤਰੀਕ ਨੂੰ ਰਿਜ਼ਲਟ ਆ ਜਾਊਗਾ। ਬੇਸ਼ੱਕ ਹਕੂਮਤ ਨੇ ਸਿੱਖਾਂ ਦੇ ਜ਼ਖਮਾਂ ਨੂੰ ਤਾਜ਼ਾ ਰੱਖਣ ਵਾਸਤੇ ਇੱਕ ਅਤੇ ਚਾਰ ਜੂਨ ਵੋਟਾਂ ਪੈਣ ਦੀ ਤੇ ਰਿਜ਼ਲਟ ਆਉਣ ਦੀ ਡੇਟ ਮਿੱਥੀ ਹੈ, ਪਰ ਅਸੀਂ ਕਿਉਂ ਕਰਕੇ ਪੰਜ ਸੌ ਸਾਲ, ਸਾਢੇ ਪੰਜ ਸੌ ਸਾਲ ਤੋਂ ਹਕੂਮਤਾਂ ਦੇ ਨਾਲ ਟੱਕਰ ਵੀ ਲੈਂਦੇ ਰਹੇ ਹਾਂ, ਜ਼ਬਰ ਵੀ ਸਹਿੰਦੇ ਰਹੇ ਹਾਂ, ਮਾਨਸਿਕ ਜ਼ਬਰ ਵੀ, ਸਰੀਰਕ ਜ਼ਬਰ ਵੀ ਤੇ ਆਰਥਿਕ ਜ਼ਬਰ ਵੀ। ਸਾਨੂੰ ਇਹ ਸੁਭਾਅ ਸਾਡੇ ਪੁਰਖਿਆਂ ਤੋਂ ਮਿਲਿਆ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਵੀ ਕਰਦੇ ਹਾਂ ਤੇ ਸਮਾਂ ਲੈ ਆਉਣ 'ਤੇ ਉਹਦਾ ਜਵਾਬ ਵੀ ਦਿੰਦੇ ਹਾਂ। ਮੈਂ ਅੱਜ ਦੀਆਂ ਇਲੈਕਸ਼ਨਾਂ ਬਾਰੇ ਸਿੱਧੇ ਰੂਪ 'ਚ ਦੋ ਚਾਰ ਗੱਲਾਂ ਆਪ ਜੀ ਨਾਲ ਕਰਨੀਆਂ ਨੇ। ਉਹ ਇਹ ਹੈ ਕਿ ਨੈਰੇਟਿਵ ਹਕੂਮਤ ਦਾ ਕਿਸ ਪਾਸੇ ਵੱਲ ਨੂੰ ਝੁਕ ਰਿਹਾ ਹੈ, ਅੱਜ ਹਕੂਮਤ ਕੀ ਚਾਹੁੰਦੀ ਹੈ। ਹਕੂਮਤ ਜਦੋਂ ਮੈਂ ਕਹਿੰਦਾ, ਉਹਦੇ ਵਿੱਚ ਉਹ ਧਿਰਾਂ ਸ਼ਾਮਲ ਨੇ ਜਿਹੜੀਆਂ ਧਿਰਾਂ ਹਕੂਮਤ ਦੇ ਨਾਲ ਚੱਲਦੀਆਂ ਨੇ, ਜਿਹਨੂੰ ਉਹ ਰਾਸ਼ਟਰਵਾਦ ਕਹਿੰਦੇ ਨੇ, ਜਿਹਨੂੰ ਅੱਜ ਅੱਗੇ ਵੱਧ ਕੇ ਉਹ ਹਿੰਦੂਤਵਾ ਕਹਿੰਦੇ ਨੇ। ਮੈਂ ਇੱਕ ਇੱਕ ਕਰਕੇ ਮੇਰੇ ਖਿਲਾਫ ਜਿਹੜੇ ਵੀ ਰਾਜਨੀਤਿਕ ਦਲ ਖੜ੍ਹੇ ਨੇ, ਉਹਨਾਂ ਬਾਰੇ ਕੇਵਲ ਇੱਕ ਇੱਕ ਲਾਈਨ ਕਰਕੇ ਆਪ ਜੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ। ਮੇਰੇ ਖਿਲਾਫ ਡਾਕਟਰ ਧਰਮਵੀਰ ਗਾਂਧੀ ਖੜ੍ਹੇ ਨੇ, ਜਿਨ੍ਹਾਂ ਨੇ ਸਿਧਾਂਤਕ ਸੁਸਾਈਡ ਕੀਤਾ ਹੈ। ਰਾਹੁਲ ਗਾਂਧੀ ਇੱਥੇ ਆ ਰਹੇ ਨੇ ਜਾਂ ਆ ਗਏ ਪਟਿਆਲੇ, ਪ੍ਰਿਯੰਕਾ ਗਾਂਧੀ ਆ ਗਏ ਅਤੇ ਹੋਰ ਉਹਨਾਂ ਦੇ ਲੀਡਰ ਆ ਗਏ। ਗਾਂਧੀ ਜੀ, ਤੁਸੀਂ ਸਿੱਖਾਂ ਨੂੰ ਕੀ ਜਵਾਬ ਦਵੋਗੇ ਕਿ ਰਾਜੀਵ ਗਾਂਧੀ ਨੇ ਸਿੱਖਾਂ ਦਾ ਕਤਲੇਆਮ ਕਰਾਇਆ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ 'ਤੇ ਹਮਲਾ ਕਰਵਾਇਆ? ਕੀ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਇਹ ਗੱਲ ਕਹਿ ਸਕੋਗੇ ਕਿ ਤੁਹਾਡੇ ਪਿਓ ਨੇ ਤੇ ਤੁਹਾਡੀ ਦਾਦੀ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਤੁਸੀਂ ਅੱਜ ਸਿੱਖਾਂ ਤੋਂ ਵੋਟਾਂ ਮੰਗ ਰਹੇ ਹੋ? ਦੂਜੀ ਗੱਲ, ਤੁਸੀਂ ਸਿੱਖਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਕਿਉਂ ਮੂਰਖ ਬਣਾਉਣ ਵਾਲੇ ਪਾਸੇ ਤੁਰ ਪਏ ਹੋ ਗਾਂਧੀ ਜੀ, ਕਿ ਪੰਜਾਬ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਨੂੰ ਬੁਰਾ ਭਲਾ ਕਹਿ ਰਹੇ ਹੋ, ਗਾਲਾਂ ਕੱਢ ਰਹੇ ਹੋ? ਕੀ ਅਸੀਂ ਮੂਰਖ ਆ ਪੰਜਾਬ ਦੇ ਲੋਕ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਰੇ ਇੰਡੀਆ ਦੇ ਵਿੱਚ ਕਾਂਗਰਸ ਤੇ ਆਪ ਇਕੱਠੇ ਹੋ ਕੇ ਮੀ ਵੋਟਾਂ ਲੜ ਰਹੀ ਹੈ ਤੇ ਤੁਸੀਂ ਵੀ ਜਾ ਕੇ ਉਹਨਾਂ ਕੋਲ ਹੀ ਬਹਿਣਾ, ਚਾਹੇ ਜਿੱਤੋ ਚਾਹੇ ਹਾਰੋ? ਜੇ ਜਿੱਥੇ ਆਪ ਤੇ ਕਾਂਗਰਸ ਬੈਠਣੀ ਹੈ। ਸੋ ਇਹ ਮੂਰਖ ਬਣਾਉਣਾ ਛੱਡੋ। ਜੇ ਤੁਸੀਂ ਇਸ ਰਾਹ ਤੁਰੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਪਹਿਲੇ ਸੱਤਰ ਸਾਲ ਸੀ, ਬਹੱਤਰ ਸਾਲ, ਉਹਨਾਂ ਦੇ ਉੱਤੇ ਬਹੁਤ ਵੱਡੀ ਕਾਲੀ ਸਿਆਹੀ ਫੇਰੀ ਹੈ। ਇਹ ਹੁਣ ਸੋ ਸੋਚਣਗੇ ਲੋਕ। ਦੂਜਾ ਡਾਕਟਰ ਬਲਬੀਰ। ਡਾਕਟਰ ਬਲਬੀਰ ਇੱਕ ਮਿਨਿਸਟਰ ਬਣਾਇਆ ਹੋਇਆ ਹੈ। ਰੋਪੜ ਦੀ ਸੈਸ਼ਨ ਕੋਰਟ ਨੇ ਉਹਨੂੰ ਦੋਸ਼ੀ ਮੰਨ ਲਿਆ ਆਪਣੀ ਸਾਲੀ ਤੇ ਆਪਣੇ ਸਹੁਰਿਆਂ ਦੀ ਜ਼ਮੀਨ ਨਜਾਇਜ਼ ਦਬਾਉਣ ਕਰਕੇ। ਜਿਹੜਾ ਬੰਦਾ ਆਪਣੇ ਸਹੁਰਾ ਪਰਿਵਾਰ ਦੀ ਜ਼ਮੀਨ ਨਜਾਇਜ਼ ਦਬ ਸਕਦਾ ਹੈ, ਇਹ ਕੋਰਟ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਬੇਸ਼ੱਕ ਉਹ ਉੱਪਰੋਂ ਜ਼ਮਾਨਤ ਤੇ ਹੈ। ਕੀ ਆਪ ਕੋਲ ਕੋਈ ਹੋਰ ਬੰਦਾ ਨਹੀਂ ਸੀ ਜਿਹੜਾ ਪਟਿਆਲੇ ਤੋਂ ਉਹ ਕੰਟੈਸਟ ਕਰਾ ਸਕਦੇ? ਇੱਕ ਪਹਿਲਾਂ ਤੋਂ ਹੀ ਮਿਨਿਸਟਰ ਬਣਾਇਆ ਹੋਇਆ ਦਾਗੀ ਇਨਸਾਨ, ਜਿਹਨੂੰ ਕੋਰਟ ਨੇ ਸਜ਼ਾ ਕੀਤੀ ਹੋਈ ਹੈ, ਉਹੀ ਪਟਿਆਲੇ ਵਾਸਤੇ ਬਚਿਆ ਸੀ। ਤੇ ਡਾਕਟਰ ਬਲਬੀਰ ਸਮੇਤ ਸਾਰੀ ਆਪ ਇਸ ਗੱਲ ਦਾ ਕੀ ਜਵਾਬ ਦਊਗੀ ਕਿ ਤੁਹਾਡਾ ਆਪਣਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਦੀ ਇਲੈਕਸ਼ਨ ਕੰਪੇਨ ਦੀ ਸਟੇਜ ਤੇ ਕਹਿ ਰਹੇ ਨੇ ਕਿ ਆਪ ਨੇ ਦੋ ਅਫਸਰ ਅੰਮ੍ਰਿਤਸਰ ਦੇ ਵਿੱਚ ਲਗਾਏ ਨੇ, ਜਿਹੜੇ ਦਿਨ ਰਾਤ ਨਸ਼ੇ ਦਾ ਕੰਮ ਕਰਦੇ ਨੇ ਤੇ ਪੈਸਾ ਰਾਘਵ ਚੱਢੇ ਨੂੰ ਭੇਜਦੇ ਨੇ। ਰਾਘਵ ਚੱਢਾ, ਕੇਜਰੀਵਾਲ, ਭਗਵੰਤ ਮਾਨ ਇਹ ਹੀ ਦੱਸ ਸਕਦੇ ਨੇ ਕਿ ਤੁਹਾਡਾ ਐਮਐਲਏ ਤੁਹਾਨੂੰ ਕੀ ਕਹਿ ਰਿਹਾ ਹੈ। ਲੋਕ ਇਹ ਸੋਚਣ ਕਿ ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਤੁਹਾਡਾ ਭਵਿੱਖ ਬਤੌਰ ਪੰਜਾਬ ਸਰਕਾਰ, ਬਤੌਰ ਐਮਪੀ ਕੀ ਹੋਊਗਾ, ਜਿਹੜੇ ਨਸ਼ੇ ਵਿੱਚ ਸਾਨੂੰ ਪਹਿਲਾਂ ਡੋਬਿਆ ਹੋਇਆ ਹੈ, ਉਹਦੇ ਵਿੱਚ ਇਹ ਹੋਰ ਸਾਡੀ ਖਾਈ ਡੂੰਘੀ ਹੀ ਕਰਨਗੇ। ਇਸ ਲਈ ਡਾਕਟਰ ਬਲਬੀਰ ਬਾਰੇ ਵੀ ਮੈਂ ਗੱਲ ਕਰ ਦਿੱਤੀ ਹੈ। ਅੱਗੇ ਆ ਗਏ ਨੇ ਪਰਨੀਤ ਕੌਰ। ਪਰਨੀਤ ਕੌਰ ਬੜੇ ਮਾਣ ਨਾਲ ਲਿਖ ਰਹੇ ਨੇ ਜਿਹੜਾ ਝੂਠ ਹੈ ਕਿ ਪਟਿਆਲੇ ਦੇ ਲੋਕਾਂ ਦਾ ਵਿਸ਼ਵਾਸ ਪਰਨੀਤ ਕੌਰ। ਇਹ ਵਿਸ਼ਵਾਸ ਵਾਲੀ ਗੱਲ ਨਹੀਂ ਹੈ ਮੇਰੀ ਸਤਿਕਾਰਯੋਗ ਭੈਣ ਜੀ, ਇਹ ਤਾਂ ਵਿਸ਼ਵਾਸਘਾਤ ਦੀ ਗੱਲ ਹੈ। ਤੁਸੀਂ ਪਟਿਆਲੇ ਨਾਲ ਵਿਸ਼ਵਾਸਘਾਤ ਕੀਤਾ ਹੈ। ਤੁਸੀਂ ਆਪਣੀ ਪਾਰਟੀ ਨਾਲ, ਜਿਹਨੇ ਤੁਹਾਨੂੰ ਵੀਹ ਸਾਲ ਐਮਪੀ ਬਣਾ ਕੇ ਰੱਖਿਆ, ਉਹਦੇ ਨਾਲ ਵਿਸ਼ਵਾਸਘਾਤ ਕੀਤਾ ਹੈ। ਇਹੋ ਜਿਹੇ ਕਿਰਦਾਰ ਵਾਲੇ ਲੀਡਰ ਤੁਹਾਡੇ ਨਾਲ ਕਦੋਂ ਵਿਸ਼ਵਾਸਘਾਤ ਕਰ ਜਾਣ, ਇਹਦੀ ਉਦਾਹਰਨ ਬਣ ਗਈ ਹੈ ਅੱਜ ਪਰਨੀਤ ਕੌਰ। ਸੋ ਪਰਨੀਤ ਕੌਰ ਜੀ, ਝੂਠ ਬੋਲਣਾ ਛੱਡੋ ਤੇ ਲੋਕਾਂ ਨੂੰ ਇਹ ਜਵਾਬ ਦਿਓ ਕਿ ਤੁਸੀਂ ਕਾਂਗਰਸ ਤੋਂ ਭਾਜਪਾ 'ਚ ਕਿਉਂ ਚਲੇ ਗਏ।
ਜਿਹੜਾ ਲੋਕਾਂ ਦਾ ਵਿਸ਼ਵਾਸ ਟੁੱਟਿਆ ਉਹਦੇ ਬਾਰੇ ਤੁਹਾਡੇ ਕੋਲ ਕੀ ਜਵਾਬ ਹੈ? ਜਿਹੜਾ ਕਿਸਾਨਾਂ ਨੂੰ ਅੱਜ ਦਰੜ ਦਰੜ ਕੇ ਲਖੀਮਪੁਰ ਖੀਰੀ ਜਿਹੜੀ ਭਾਜਪਾ ਨੇ ਮਾਰਿਆ, ਉਹਨਾਂ ਨੂੰ ਗੋਲੀਆਂ ਚਲਾਈਆਂ ਦਿੱਲੀ ਬਾਰਡਰ ਤੇ, ਉਹਨਾਂ ਤੇ ਗੋਲੀਆਂ ਚਲਾਈਆਂ ਪੰਜਾਬ ਦੇ ਦੋਹਾਂ ਬਾਰਡਰਾਂ ਤੇ, ਸ਼ੰਭੂ ਤੇ ਖਨੌਰੀ, ਤੁਸੀਂ ਉਸ ਭਾਜਪਾ ਨੂੰ ਰਿਪਰੈਜ਼ੈਂਟ ਕਰਦੇ ਹੋ। ਨਾ ਤੁਸੀਂ ਕਿਸਾਨੀ ਦੇ ਹੱਕ 'ਚੋਂ, ਨਾ ਤੁਸੀਂ ਮਜ਼ਦੂਰਾਂ ਦੇ ਹੱਕ 'ਚੋਂ, ਨਾ ਤੁਸੀਂ ਲੋਕਾਂ ਦਾ ਵਿਸ਼ਵਾਸ ਜਿੱਤ ਸਕੇ ਹੋ। ਸੋ ਪ੍ਰਨੀਤ ਕੌਰ ਅੱਜ ਬੇਵਿਸ਼ਵਾਸੀ ਦਾ ਸਿੰਬਲ ਬਣ ਚੁੱਕਾ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿੱਤਾ। ਤੁਸੀਂ ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ, ਇਹਨਾਂ ਗੱਲਾਂ ਵੱਲ ਧਿਆਨ ਕਰਕੇ ਆਪਣਾ ਲੀਡਰ ਚੁਣਿਓ। ਜੋ ਪਹਿਲੀਆਂ ਗਲਤੀਆਂ ਕੀਤੀਆਂ ਉਹ ਦੁਬਾਰਾ ਨਾ ਕਰਿਓ। ਅੱਗੇ ਆ ਜਾਂਦਾ ਐਨ ਕੇ ਸ਼ਰਮਾ। ਐਨ ਕੇ ਸ਼ਰਮਾ ਬਾਦਲ ਦਲ ਵੱਲੋਂ ਉਮੀਦਵਾਰ ਉਤਾਰਿਆ ਗਿਆ ਹੈ। ਬਾਦਲ ਕੋਲ, ਉਹਦੇ ਧੜੇ ਕੋਲ ਇਹਦਾ ਕੋਈ ਜਵਾਬ ਨਹੀਂ ਕਿ ਕਿਉਂ ਸੁਰਜੀਤ ਸਿੰਘ ਰਖੜਾ, ਜਿਹੜਾ ਤੁਹਾਡੀ ਪਾਰਟੀ ਦਾ ਇੱਕ ਕਦਾਵਰ ਲੀਡਰ ਹੈ, ਉਹਨੇ ਕਿਉਂ ਇੱਕ ਇਹ ਇਲੈਕਸ਼ਨ ਕੰਟੈਸਟ ਨਹੀਂ ਕੀਤੀ? ਕਿਉਂ ਪਟਿਆਲੇ ਦਾ ਹੋ ਕੇ ਪਟਿਆਲੇ ਦੇ ਦੋ ਐਮਐਲਏ ਹਲਕੇ ਚੰਦੂ ਮਾਜਰਾ ਤੇ ਉਹਦਾ ਬੇਟਾ ਲੜੇ ਨੇ, ਉਹ ਕਿਉਂ ਅਨੰਦਪੁਰ ਸਾਹਿਬ ਚਲੇ ਗਏ? ਇਹ ਐਨ ਕੇ ਸ਼ਰਮਾ ਡੇਰਾਬੱਸੀ ਵਾਲੇ ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਦੇ ਨੇ। ਇਹਨੇ ਪ੍ਰਾਪਰਟੀ ਡੀਲਿੰਗ ਕੀਤੀ ਹੈ। ਕਿਹਦੇ ਵਾਸਤੇ? ਸੁਖਬੀਰ ਵਾਸਤੇ। ਸੁਖਬੀਰ ਨੂੰ ਨਜਾਇਜ਼ ਜ਼ਮੀਨਾਂ ਦਬਾ ਕੇ ਸਸਤੇ ਭਾਅ ਵਿਕਾਉਣ ਦਾ ਕੰਮ ਐਨ ਕੇ ਸ਼ਰਮਾ ਕਰਦਾ ਰਿਹਾ। ਉਧਰੋਂ ਸਰਕਾਰ ਦਾ ਫਾਇਦਾ ਉਠਾ ਕੇ ਸੁਖਬੀਰ ਤੇ ਸ਼ਰਮੇ, ਐਨ ਕੇ ਸ਼ਰਮੇ ਦੀ ਜੁੰਡਲੀ ਉੱਥੇ ਵੱਡੇ ਵੱਡੇ ਸਕਾਈ ਸਕਾਈ ਸਕ੍ਰੈਪਰਸ ਬਣਾਏ ਨੇ, ਜਿਨ੍ਹਾਂ ਦਾ ਪੈਸਾ ਹਜਮ ਕੀਤਾ ਸੁਖਬੀਰ ਨੇ ਤੇ ਐਨ ਕੇ ਸ਼ਰਮਾ ਨੇ। ਇਸ ਤੋਂ ਬਾਅਦ ਪਟਿਆਲੇ ਨੂੰ, ਅਕਾਲੀ ਦਲ ਨੂੰ, ਪੰਜਾਬ ਨੂੰ, ਸਿੱਖਾਂ ਨੂੰ ਐਨ ਕੇ ਸ਼ਰਮਾ ਦੀ ਕੀ ਦੇਣ ਹੈ, ਇਹ ਪਟਿਆਲੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਸਾਰਿਆਂ ਨੂੰ ਉਹਨਾਂ ਦੀਆਂ ਗੱਲਾਂ ਦਾ ਰਿਐਲਿਟੀ ਦੱਸੀ ਹੈ ਕਿ ਤੁਹਾਨੂੰ ਰਿਪਰੈਜ਼ੈਂਟ ਕਰਨ ਵਾਲਾ ਲੀਡਰ ਕੌਣ ਹੋਵੇ, ਇਹ ਚੀਜ਼ਾਂ ਦਾ ਧਿਆਨ ਰੱਖ ਕੇ ਵੋਟ ਪਾਇਓ। ਅੱਜ ਖੇਤੀ ਦੇ ਨਾਲ ਕੋਈ ਧਿਰ ਨਹੀਂ ਖੜੀ ਪੋਲੀਟੀਕਲ, ਸਿਰਫ ਸਿਮਰਨਜੀਤ ਸਿੰਘ ਮਾਨ ਜਿਹੜਾ ਸੱਚ ਬੋਲਦਾ ਹੈ, ਸੱਚ ਜਿਉਂਦਾ ਹੈ ਤੇ ਭਵਿੱਖ ਵਿੱਚ ਸੱਚ ਤੇ ਪਹਿਰਾ ਦੇ ਰਿਹਾ ਹੈ, ਉਹਦੀ ਪਾਰਟੀ, ਉਹਦੀ ਸੋਚ ਜਿਹੜੀ ਗੁਰੂ ਨਾਨਕ ਦੀ ਸੋਚ ਹੈ, ਉਹ ਹੀ ਤੁਹਾਡੀ ਖੇਤੀ ਦੀ ਪਹਿਰੇਦਾਰੀ ਕਰ ਰਹੀ ਹੈ, ਤੁਹਾਡੀ ਇੰਡਸਟਰੀ ਦੀ ਪਹਿਰੇਦਾਰੀ ਕਰ ਰਹੀ ਹੈ, ਤੁਹਾਡੇ ਤੁਹਾਡੇ ਕੋਲ ਇੱਕ ਚੀਜ਼ ਬਚੀ ਹੈ ਪੰਜਾਬ ਦੇ ਲੋਕਾਂ ਕੋਲ, ਜਿਹੜਾ ਅੱਜ ਨਸ਼ੇ 'ਚ ਡੁੱਬਿਆ ਹੋਇਆ ਪੰਜਾਬ ਹੈ। ਸਹੁੰ ਖਾਣ ਵਾਸਤੇ ਵੀ ਤੁਹਾਡੇ ਕੋਲ ਪਾਰਟੀ ਨਹੀਂ ਕਿ ਕਿਹੜੀ ਪਾਰਟੀ ਨੇ ਨਸ਼ਾ ਨਹੀਂ ਵੰਡਿਆ ਤੇ ਤੁਸੀਂ ਉਹਨੂੰ ਵੋਟਾਂ ਪਾਈਆਂ ਨੇ। ਇਹਦੇ ਲਈ ਸਹੁੰ ਖਾਣ ਵਾਸਤੇ ਵੀ ਤੁਹਾਡੇ ਕੋਲ ਧਿਰ ਨਹੀਂ। ਇਹ ਮਾਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਤੁਹਾਡਾ ਰੱਖਿਆ ਕਿ ਅਸੀਂ ਹਾਰੇ ਹਾਂ, ਅਸੀਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ, ਪਰ ਅਸੀਂ ਨਸ਼ਾ ਨਹੀਂ ਵੰਡਿਆ। ਪੰਜਾਬ ਦੇ ਲੋਕ ਅੱਜ ਸਹੁੰ ਖਾ ਸਕਦੇ ਨੇ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਮ ਤੇ ਕਿ ਹਾਂ, ਪੰਜਾਬ ਕੋਲ ਇਹਨਾਂ ਚਾਲੀ ਸਾਲ 'ਚ ਇੱਕ ਧਿਰ ਸੀ ਜਿਹਨੇ ਨਸ਼ਾ ਨਹੀਂ ਵੰਡਿਆ, ਜਿਹਨੇ ਨਸ਼ੇ ਦਾ ਵਪਾਰ ਨਹੀਂ ਕੀਤਾ, ਜਿਹਨੇ ਪੰਜਾਬ ਦੀ ਜਵਾਨੀ ਨੂੰ ਨਸ਼ੇ ਵਿੱਚ ਨਹੀਂ ਡੋਬਿਆ। ਬਾਕੀ ਚਾਰੇ ਧਿਰਾਂ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ, ਉਹਨਾਂ ਨੇ ਨਸ਼ੇ ਨੂੰ ਰੱਜ ਕੇ ਵੰਡਿਆ, ਰੱਜ ਕੇ ਵੇਚਿਆ ਤੇ ਵੇਚ ਰਹੇ ਨੇ। ਸੋ ਇੱਕ ਗੱਲ ਮੈਂ ਅਖੀਰਲੀ ਆਪ ਜੀ ਨਾਲ ਕਰਨਾ ਚਾਹੁੰਦਾ ਕਿ ਇਹਨਾਂ ਢਾਈ ਮਹੀਨੇ ਦੇ ਜਿਹੜਾ ਮੈਂ ਕੰਪੇਨ ਕੀਤੀ ਹੈ, ਤਿੰਨ ਸੌ ਤੋਂ ਉੱਪਰ ਮੀਟਿੰਗਸ ਜਿਹੜੀਆਂ ਨੇ ਉਹ ਮੈਂ ਲੋਕਾਂ ਨਾਲ ਪਬਲਿਕਲੀ ਕਰ ਚੁੱਕਿਆ। ਉਹਦੇ ਦੌਰਾਨ ਮੈਨੂੰ ਬਹੁਤ ਜ਼ਿਆਦਾ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਨੌਜਵਾਨ ਬੱਚਿਆਂ ਦਾ, ਜਿਨ੍ਹਾਂ ਨੇ ਸੱਚਾਈ ਨੂੰ ਕਬੂਲ ਕਰਦਿਆਂ ਆਪਣੀ ਗਲਤੀ ਵੀ ਮੰਨੀ ਕਿ ਦੋ ਸਾਲ ਪਹਿਲਾਂ ਅਸੀਂ ਜੋ ਆਪ ਨੂੰ ਚੁਣਿਆ ਉਹ ਸਾਡੀ ਗਲਤੀ ਸੀ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਾਂਗੇ। ਅੱਜ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਉਹਨਾਂ ਨਾਲ ਰਲ ਕੇ ਚੱਲਾਂਗੇ। ਇਹ ਜਿਹੜਾ ਦੋ ਸਾਲ ਦੇ ਵਿੱਚ ਉਹਨਾਂ ਨੇ ਪਛਤਾਵਾ ਕਰਕੇ ਸਹੀ ਰਸਤੇ ਤੁਰਨ ਦੀ ਗੱਲ ਕੀਤੀ ਹੈ, ਉਹਦਾ ਮੈਂ ਧੰਨਵਾਦ ਕਰਦਾ। ਦੂਜਾ ਧੰਨਵਾਦ ਮੈਂ ਉਹਦਾ ਉਹਨਾਂ ਦਾ ਕਰਦਾ ਬਾਦਲ ਦਲ ਦੇ ਬੰਦੇ, ਕੁਝ ਇੱਕ ਕਾਂਗਰਸੀ, ਸਿੱਖ ਤੇ ਆਪ ਤੋਂ ਆਏ ਹੋਏ ਨੌਜਵਾਨ, ਇਹਨਾਂ ਨੇ ਮੈਨੂੰ ਨਿੱਜੀ ਰੂਪ 'ਚ ਮਿਲ ਕੇ ਕਿਹਾ ਕਿ ਅਸੀਂ ਹੁਣ ਤੋਂ ਤੁਹਾਡੇ ਨਾਲ ਆ, ਜੋ ਸਾਡਾ ਪਿਛਲਾ ਹੈ ਉਹਨੂੰ ਨਾ ਚਿਤਾਰਿਓ। ਮੈਂ ਕੈਮਰੇ ਤੇ ਸਭ ਨਾਲ ਬਚਨ ਕਰਦਾ, ਖਾਸ ਕਰ ਬਾਦਲ ਦਲ ਦੇ ਲੀਡਰ ਜਿਹੜੇ ਚਾਹੇ ਸਰਕਲ ਪ੍ਰਧਾਨ ਸੀ, ਚਾਹੇ ਉਸ ਤੋਂ ਉੱਪਰਲੇ ਜ਼ਿਲ੍ਹੇ ਲੈਵਲ ਦੇ ਸੀ ਜਾਂ ਸਟੇਟ ਲੈਵਲ ਦੇ ਸੀ, ਮੈਂ ਉਹਨਾਂ ਦਾ ਹਰ ਹਾਲਤ ਵਿੱਚ ਮਾਣ ਮਾਣ ਬਰਕਰਾਰ ਰੱਖਾਂਗਾ, ਕਿਉਂ ਕਰਕੇ ਜਿਹੜਾ ਬੰਦਾ ਸੱਚ ਦੇ ਰਸਤੇ ਤੁਰਦਾ ਹੋਵੇ ਉਹਨੂੰ ਜਦੋਂ ਸੱਚੇ ਲੋਕਾਂ ਦਾ ਸਾਥ ਮਿਲ ਜੇ ਜਾਂ ਕੋਈ ਬੰਦਾ ਵੀ ਕਿਸੇ ਵੀ ਜਗ੍ਹਾ ਤੇ ਆ ਕੇ ਕਹੇ ਕਿ ਮੈਂ ਆਪਣੀ ਗਲਤੀ ਕਬੂਲਦਾ, ਅੱਜ ਤੋਂ ਬਾਅਦ ਮੈਂ ਸਹੀ ਜ਼ੁਲਮ ਦੇ ਖਿਲਾਫ, ਨਿਆਂ ਦੇ ਹੱਕ 'ਚ, ਆਪਣੇ ਭਵਿੱਖ, ਆਪਣੇ ਬੱਚੇ ਬੱਚੀਆਂ ਦੇ ਭਵਿੱਖ ਵਾਸਤੇ ਤੁਹਾਡੇ ਨਾਲ ਤੁਰਨਾ ਚਾਹੁੰਦਾ, ਇੱਥੇ ਪੰਜਾਬ ਵਿੱਚ ਰਹਿ ਕੇ ਵੀ ਤੇ ਜਿਹੜਾ ਤੁਸੀਂ ਪੰਜਾਬ ਤੋਂ ਬਾਹਰ ਵਿਦੇਸ਼ਾਂ ਵਿੱਚ ਵੀ ਸਾਡੇ ਬੱਚਿਆਂ ਦੀ ਰੱਖਿਆ ਕਰ ਰਹੇ ਹੋ, ਉਹਦੇ ਵਿੱਚ ਵੀ ਮੈਂ ਜੇ ਮੈਨੂੰ ਕੋਈ ਕਹਿੰਦਾ ਆ ਕੇ, ਜੋ ਕਿਹਾ ਬਹੁਤ ਲੋਕਾਂ ਨੇ ਕਿ ਅਸੀਂ ਤਾਂ ਤੁਹਾਡੇ ਨਾਲ ਜੁੜੇ ਹਾਂ ਕਿ ਅੱਜ ਬਾਹਰੋਂ ਬੱਚੇ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਕਿਹਨਾਂ ਗਲਤ ਲੋਕਾਂ ਦੇ ਕੋਲ ਜਾਂਦੇ ਹੋ ਹਰ ਵਾਰ, ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਹਿਚਾਣ ਨਹੀਂ ਸਕੇ। ਮੈਂ ਲਾਸਟ ਵਿੱਚ ਕਹੂੰਗਾ, ਪੰਜਾਬ ਦੇ ਲੋਕ, ਖਾਸ ਕਰ ਸਿੱਖ ਅਤੇ ਨਿਆਂ ਪਸੰਦ ਲੋਕ ਨਹੀਂ ਪਛਾਣ ਸਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ, ਨਹੀਂ ਪਛਾਣ ਸਕੇ ਬਾਬਾ ਜੋਗਿੰਦਰ ਸਿੰਘ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਨੂੰ। ਹੁਣ ਵਕਤ ਹੈ, ਬਹੁਤ ਸੋਹਣਾ ਟਾਈਮ ਹੈ, ਆਪਣਾ ਪਿਛਲਾ ਸਾਰਾ ਪਾਸੇ ਰੱਖ ਕੇ ਅਸੀਂ ਸਾਰੇ ਛੋਟੇ ਵੱਡੇ, ਮੇਰੇ ਤੋਂ ਵੱਡੇ, ਮੇਰੇ ਹਾਣ ਦੇ ਜਾਂ ਮੇਰੇ ਬੱਚੇ ਬੱਚੀਆਂ, ਆਪਾਂ ਇੱਕ ਤਹੱਈਆ ਕਰੀਏ ਕਿ ਅਸੀਂ ਪੰਜਾਬ ਦੇ ਵਿੱਚ ਕੌਮ ਦੀ ਤੇ ਪੰਜਾਬ ਦੀ ਗੱਲ ਕਰਾਂਗੇ। ਇਹਦੇ ਲਈ ਹਰ ਇੱਕ ਨੂੰ ਇੱਕ ਧਿਰ ਚਾਹੀਦੀ ਹੁੰਦੀ ਹੈ ਤੇ ਚਾਲੀ ਸਾਲ ਤੋਂ ਤੁਹਾਡੇ ਨਾਲ ਪਰਛਾਵੇਂ ਵਾਂਗ ਚੱਲਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਹਾਡੇ ਹਰ ਦੁੱਖ ਸੁੱਖ ਦੀ ਹਾਣੀ ਹੈ। ਹਰ ਇੱਕ ਪਾਰਟੀ ਤੋਂ ਆਏ ਲੀਡਰ ਦਾ ਮੈਂ ਸਤਿਕਾਰ ਬਰਕਰਾਰ ਰੱਖਾਂਗਾ। ਜਿਹੜੇ ਪਹਿਲਾਂ ਤੋਂ ਹੀ ਮੇਰੀ ਪਾਰਟੀ 'ਚ ਕੰਮ ਕਰ ਰਹੇ ਨੇ, ਉਹਨਾਂ ਦਾ ਸਤ ਉਹਨਾਂ ਦਾ ਸਤਿਕਾਰ ਤਾਂ ਹੈ ਹੀ, ਤੇ ਨਵੇਂ ਜਿਹੜੇ ਆਏ ਨੇ ਉਹਨਾਂ ਨੂੰ ਹਰ ਇੱਕ ਬਣਦਾ ਸਤਿਕਾਰ ਮਿਲੂਗਾ। ਸੋ ਵੋਟਾਂ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਬਹੁਤ ਥਾਵਾਂ ਐਸੀਆਂ ਹੋਣਗੀਆਂ, ਬਹੁਤ ਸ਼ਖਸੀਅਤਾਂ ਐਸੀਆਂ ਹੋਣਗੀਆਂ ਜਿਨ੍ਹਾਂ ਦਾ ਸਿੱਧੇ ਰੂਪ 'ਚ ਮੇਰਾ ਫੋਨ 'ਤੇ ਸੰਪਰਕ ਹੋਇਆ, ਜਿਨ੍ਹਾਂ ਦਾ ਬੰਦਿਆਂ ਰਾਹੀਂ ਮੇਰਾ ਫੋਨ 'ਤੇ ਸੰਪਰਕ ਹੋਇਆ, ਮੈਂ ਉਹਨਾਂ ਨੂੰ ਹੋ ਸਕਦਾ ਹੈ ਇਹਨਾਂ ਚੋਣਾਂ ਦੌਰਾਨ ਢਾਈ ਮਹੀਨੇ ਦੌਰਾਨ ਨਾ ਮਿਲ ਸਕਿਆ ਹੋਵਾਂ, ਕਿਉਂਕਿ ਮੇਰੇ ਸੋਰਸ ਘੱਟ ਸੀ। ਹਲਕਾ ਬਹੁਤ ਵੱਡਾ ਹੁੰਦਾ ਜਿਹੜਾ ਪਾਰਲੀਮੈਂਟ ਦਾ ਹੁੰਦਾ ਹੈ। ਮੈਂ ਜਿਨ੍ਹਾਂ ਕੋਲ ਵੀ ਨਹੀਂ ਜਾ ਸਕਿਆ, ਜਿੱਥੇ ਤੁਹਾਨੂੰ ਪਤਾ ਲੱਗ ਗਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਾਰੇ ਪੰਜਾਬ 'ਚ ਚੋਣ ਨਿਸ਼ਾਨ ਬਾਲਟੀ ਹੈ, ਮੇਰਾ ਵੀ ਚੋਣ ਨਿਸ਼ਾਨ ਬਾਲਟੀ ਹੈ, ਉਹ ਤੁਸੀਂ ਬਾਲਟੀ ਦੇ ਹੱਕ 'ਚ ਭੁਗਤੋ। ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਸੀ ਤੇ ਇੱਥੇ ਹਾਂ ਤੇ ਮਰਨ ਤੱਕ ਇੱਥੇ ਹੀ ਰਹਿਣਾ, ਤੇ ਤੁਹਾਡੇ ਦੁੱਖਾਂ ਸੁੱਖਾਂ ਦਾ ਮੈਂ ਅੱਜ ਵੀ ਹਾਣੀ ਰਿਹਾ, ਸਾਥੀ ਰਿਹਾ ਤੇ ਅੱਗੇ ਤੋਂ ਵੀ ਰਹਾਂਗਾ। ਇਹ ਗੱਲਾਂ ਹੁਣ ਆਪਾਂ ਇਲੈਕਸ਼ਨ ਤੋਂ ਬਾਅਦ ਕਰਾਂਗੇ ਕਿ ਅਸੀਂ ਕਿੱਥੇ ਕਿੱਥੇ ਜਾਣਾ, ਉਹਦੀ ਪਲੈਨਿੰਗ ਕਰਨੀ ਹੈ। ਪਰ ਅੱਜ ਆਹ ਜਿਹੜੇ ਦੋ ਦਿਨ ਰਹਿੰਦੇ ਨੇ, ਉਹਦੇ ਵਿੱਚ ਹਰ ਬੰਦਾ ਇੱਕੋ ਗੱਲ ਸੋਚੇ ਕਿ ਅਸੀਂ ਵੋਟਾਂ ਦਾ ਬਟਨ ਜਿਹੜਾ ਨੌ ਨੰਬਰ ਹੈ, ਬਾਲਟੀ ਦੇ ਨਿਸ਼ਾਨ 'ਤੇ ਹੈ, ਪ੍ਰੋਫੈਸਰ ਮਹਿੰਦਰਪਾਲ ਸਿੰਘ ਨੂੰ ਉਸ ਸੋਚ ਦਾ ਪਹਿਰੇਦਾਰ ਹੋਣ ਦੇ ਨਾਤੇ ਅੱਗੇ ਵਧਾਉਣਾ ਹੈ। ਇਹ ਗੱਲ ਆਪਾਂ ਦੋ ਦਿਨ ਹੋਰ ਵਧਾਉਣੀ ਹੈ, ਇੰਨੀ ਵਧਾ ਦਿਓ ਕਿ ਲੋਕਾਂ ਨੂੰ ਉਨਾਨਵੇਂ ਵੀ ਭੁੱਲ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।